ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਕਈ ਵਾਅਦੇ ਜਾਂ ਕਈ ਫੈਸਲੇ ਅਜਿਹੇ ਲਏ ਜੋ ਕਿ ਹੁਣ ਤੱਕ ਪੂਰੇ ਨਹੀਂ ਹੋਏ ਨੇ, ਜਿਸ ਨੂੰ ਲੈ ਕੇ ਸਰਕਾਰ ਤੇ ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਮੁੱਖ ਮੰਤਰੀ ਪੰਜਾਬ ਤੇ ਕਈ ਸਵਾਲ ਖੜੇ ਹੁੰਦੇ ਨੇ। ਹੁਣ ਚੂੰਕਿ ਇਲੈਕਸ਼ਨ ਸਾਲ ਹੈ, ਇਲੈਕਸ਼ਨ ਦਾ ਵਰ੍ਹਾ ਹੈ, ਅਖੀਰਲਾ ਸਾਲ ਹੈ ਸਰਕਾਰ ਦਾ, ਉਸ ਤੋਂ ਬਾਅਦ ਹੁਣ ਜਿਹੜੀ ਇੱਕ ਨਵੀਂ ਜੰਗ ਛਿੜੀ ਹੈ AI ਰਾਹੀਂ ਜਾਂ ਟਰੋਲਿੰਗ ਵਾਲੀ, ਉਸ ਰਾਹੀਂ ਮੁੱਖ ਮੰਤਰੀ ਤੇ ਸਰਕਾਰ ਆਪਣੇ ਕੁਝ ਫੈਸਲਿਆਂ ਨੂੰ ਲੈ ਕੇ ਲਗਾਤਾਰ ਟਰੋਲ ਹੋ ਰਹੇ ਨੇ। ਉਹਨਾਂ ਚੋਂ ਇੱਕ ਵੱਡਾ ਫੈਸਲਾ ਮਾਲਵਾ ਕਨਾਲ ਦਾ। ਇਹ ਮਾਲਵਾ ਕਨਾਲ ਦਾ ਉਦਘਾਟਨ ਜਿਹੜਾ ਉਹ ਅਗਸਤ 2024 ਦੇ ਵਿੱਚ ਮੁੱਖ ਮੰਤਰੀ ਵੱਲੋਂ ਕੀਤਾ ਗਿਆ ਸੀ, ਮੇਰੇ ਖਿਆਲ ਨਾਲ ਜੁਲਾਈ ਜਾਂ ਅਗਸਤ ਦੇ ਵਿੱਚ, ਕਿਉਂਕਿ ਗਿੱਦੜਬਾਹਾ ਦੇ ਬਾਈ ਇਲੈਕਸ਼ਨ ਆਉਣ ਵਾਲੇ ਸੀ ਔਰ ਉਸ ਕਰਕੇ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਸੀ ਕਿ ਉਦੋਂ ਇੱਕ ਵੱਡਾ ਫੈਸਲਾ ਸਰਕਾਰ ਵੱਲੋਂ ਲਿਆ ਗਿਆ ਸੀ। 2300 ਕਰੋੜ ਦੀ ਲਾਗਤ ਇਸ ਕਨਾਲ ਤੇ ਬਣਨੀ ਸੀ, ਪਰ ਉਹਦਾ ਹੁਣ ਤੱਕ ਕੁਝ ਅਤਾ ਪਤਾ ਨਹੀਂ ਹੈ। ਪਿਛਲੇ ਦਿਨ ਇੱਕ ਟਰੋਲਿੰਗ ਸੋਸ਼ਲ ਮੀਡੀਆ ਤੇ ਲਗਾਤਾਰ ਹੋਈ, ਲੋਕਾਂ ਨੇ ਬਹੁਤ ਕੁਝ ਟਰੋਲ ਕੀਤਾ, ਜਿਹਦੇ 'ਚ ਇੱਕ ਜੋ ਟਰੋਲਿੰਗ ਹੋਇਆ ਵੀ ਕਹਿੰਦੀ ਸੀ ਕਿ ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਮਾਲਵਾ ਕਨਾਲ ਬਣਾਈ ਗਈ ਹੈ ਉਹਦੇ 'ਚ ਪਾੜ ਪੈ ਗਿਆ, ਜਿਸ ਕਰਕੇ 16 ਨਵੇਂ ਮੈਡੀਕਲ ਕਾਲਜ ਜਿਹੜੇ ਨੇ ਉਹ ਰੁੜ ਗਏ ਨੇ ਔਰ ਜਿਹੜੇ ਵਿਦੇਸ਼ ਤੋਂ ਗੋਰੇ ਆਏ ਸੀ ਨੌਕਰੀ ਕਰਨ ਪੰਜਾਬ 'ਚੋਂ ਵਿਦੇਸ਼ ਵਾਪਸ ਚਲੇ ਗਏ ਨੇ ਕਿ ਪੰਜਾਬ 'ਚੋਂ ਤਾਂ ਹੜ੍ਹ ਆ ਗਿਆ। ਇਸ ਤਰ੍ਹਾਂ ਦੀ ਕੁਝ ਟਰੋਲਿੰਗ, ਯਾਨੀ ਕਿ ਜੋ ਜੋ ਵਾਅਦੇ ਕੀਤੇ ਗਏ ਸੀ ਜੋ ਪੂਰੇ ਨਹੀਂ ਹੋਏ ਸੀ, ਉਸ ਨੂੰ ਲੈ ਕੇ ਟਰੋਲਿੰਗ ਕੀਤੀ ਗਈ ਸੀ। ਔਰ ਸਵਾਲ ਵੱਡਾ ਹੈ ਵੀ ਕਿ ਇੰਨਾ ਵੱਡਾ ਦਾਅਵਾ ਮਾਲਵਾ ਕਨਾਲ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਵੱਲੋਂ ਕੀਤਾ ਗਿਆ ਸੀ, ਉਹ ਹੁਣ ਤੱਕ ਪੂਰਾ ਕਿਉਂ ਨਹੀਂ ਕੀਤਾ ਗਿਆ? ਹੁਣ ਮਾਲਵਾ ਕਨਾਲ ਨੂੰ ਲੈ ਕੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਾਂ ਕਹਿ ਲਓ ਕਿ ਉਸ ਟਰੋਲਿੰਗ ਤੋਂ ਬਾਅਦ ਸ਼ਾਇਦ ਸਰਕਾਰ ਨੂੰ ਲੱਗਿਆ ਕਿ ਫੈਸਲੇ ਹੁਣ ਧੀਰੇ ਧੀਰੇ ਹੌਲੀ ਹੌਲੀ ਜਿਹੜੇ ਨੇ ਉਹ ਸਾਡੇ ਪੁੱਠੇ ਪੈਂਦੇ ਨਜ਼ਰ ਆ ਰਹੇ ਨੇ, ਸੋ ਕੁਝ ਕੀਤਾ ਜਾਏ। ਸੋ ਅੱਜ ਦੇ ਟ੍ਰਿਬਿਊਨ ਦੇ ਵਿੱਚ ਇੱਕ ਖਬਰ ਲੱਗੀ, ਉਹ ਖਬਰ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਲੈਣਾ। ਖਬਰ ਕੀ ਕਹਿੰਦੀ ਹੈ? ਉਹਦੀ ਹੈਡਲਾਈਨ ਹੈ ਕਿ government seeks to allay fears of farmers to pave way for Malwa Canal project. Government seeks to allay fear of farmers to pave way for Malwa Canal project. ਯਾਨੀ ਕਿ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁਝ ਕਿਸਾਨਾਂ ਨੇ ਇਤਰਾਜ਼ ਜ਼ਾਹਰ ਕੀਤੇ ਸੀ, ਜਿਸ ਕਰਕੇ ਇਸ ਪ੍ਰੋਜੈਕਟ ਤੇ ਪੰਜਾਬ ਸਰਕਾਰ ਅੱਗੇ ਨਹੀਂ ਵਧ ਪਾ ਰਹੀ ਸੀ, ਪਰ ਹੁਣ ਪੰਜਾਬ ਸਰਕਾਰ ਨੇ ਇਸ ਪ੍ਰੋਜੈਕਟ ਤੇ ਅੱਗੇ ਵਧਣ ਦਾ ਫੈਸਲਾ ਲੈ ਲਿਆ। 1.5 ਸਾਲ। ਫਿਰ ਤੁਸੀਂ ਕਹੋਗੇ ਕਿ ਮੈਂ ਸਵਾਲ ਖੜੇ ਕਰਨਾ, 1.5 ਸਾਲ ਲੱਗ ਗਿਆ ਫੈਸਲਾ ਲੈਣ 'ਚ ਕਿ ਅੱਗੇ ਵਧਣਾ ਜਾਂ ਨਹੀਂ ਵਧਣਾ। ਇੰਨਾ ਮਸ਼ਹੂਰੀ ਕਰਕੇ, ਤੁਹਾਨੂੰ ਪਤਾ ਇਹਦੇ ਮਸ਼ਹੂਰੀ ਕਿੰਨੀ ਕੀਤੀ ਗਈ ਸੀ ਇਹਦੀ, ਗਿੱਦੜਬਾਹਾ ਇਲੈਕਸ਼ਨ ਤੋਂ ਪਹਿਲਾਂ ਕਿੰਨਾ ਦਾਅਵਾ ਕੀਤਾ ਗਿਆ ਸੀ ਬਾਈ ਇਲੈਕਸ਼ਨ ਤੋਂ ਪਹਿਲਾਂ। ਪਰ ਹੁਣ ਖਬਰ ਕੀ ਹੈ? ਹੁਣ ਇਹ ਖਬਰ ਹੈ ਕਿ ਜਾਂ ਜੋ ਕਹਿ ਲਈਏ ਕਿ ਸਿੱਧੇ ਤੌਰ ਤੇ ਬਚਾਅ ਦਾ ਰਾਹ ਕੀ ਹੈ।
ਪੰਜਾਬ ਸਰਕਾਰ ਨੇ Malwa Canal ਪ੍ਰੋਜੈਕਟ ਲਈ ਕਿਸਾਨਾਂ ਦੇ ਡਰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੁਝ ਡਰ ਸੀਗੇ ਕਿਸਾਨਾਂ ਨੂੰ, ਜਿਸ ਕਰਕੇ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਰਕਾਰ ਨੇ ਫੈਸਲਾ ਕੀਤਾ ਹੈ ਕਿ ਸਰਹਿੰਦ ਫੀਡਰ ਤੋਂ ਪਾਣੀ ਖਿੱਚਣ ਵਾਲੀਆਂ ਲਿਫਟ ਪੰਪਾਂ ਨੂੰ ਬੰਦ ਨਹੀਂ ਕੀਤਾ ਜਾਏਗਾ। ਯਾਨੀ ਕਿ Malwa Canal ਜਿਹੜੀ ਬਣ ਰਹੀ ਹੈ ਨਾ, ਉਹ ਸਰਹਿੰਦ ਫੀਡਰ ਦੇ ਨਾਲ ਨਾਲ ਬਣ ਰਹੀ ਹੈ ਔਰ ਸਰਹੰਦ ਫੀਡਰ ਦੇ ਨਾਲ ਨਾਲ ਬਣਨ ਕਰਕੇ ਸਰਹੰਦ ਫੀਡਰ ਤੇ ਨਾ ਕੁਝ ਪੰਪ ਲੱਗੇ ਹੋਏ ਸੀ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਨੇੜੇ ਨੇ, ਉਹਨਾਂ ਨੇ ਪਾਈਪਾਂ ਵਿਛਾ ਕੇ, ਪੰਪ ਲਾ ਕੇ ਆਪਣੇ ਖੇਤਾਂ ਦੇ ਲਈ ਉਹ ਪਾਣੀ ਖਿੱਚਦੇ ਆ। ਸੋ ਇਸ ਖਬਰ ਦੇ ਮੁਤਾਬਕ ਕਿ ਕੁਝ ਕਿਸਾਨ ਜਿਨ੍ਹਾਂ ਨੂੰ ਡਰ ਸੀ, ਉਹ ਇਤਰਾਜ਼ ਉਹਨਾਂ ਨੇ ਆਪਣੇ ਜ਼ਾਹਰ ਕੀਤੇ ਸੀ। ਤੇ ਕਿਉਂ 1.5 ਸਾਲ ਲੱਗਿਆ ਮੇਰਾ ਸਭ? ਮੈਂ ਚਲੋ ਪਹਿਲੇ ਪਹਿਲੇ ਖਬਰ ਦੱਸ ਦਿੰਦਾ। ਇਹ ਫੈਸਲਾ 2300 ਕਰੋੜ ਦੇ Malwa Canal ਪ੍ਰੋਜੈਕਟ ਦੀ ਰਾਹ ਵਿੱਚ ਆ ਰਹੀ ਵੱਡੀ ਰੁਕਾਵਟ ਨੂੰ ਦੂਰ ਕਰਨ ਲਈ ਹੈ। Malwa Canal ਮੁੱਖ ਮੰਤਰੀ ਭਗਵੰਤ ਮਾਨ ਦਾ ਮਹੱਤਵਾਕਾਂਖੀ ਪ੍ਰੋਜੈਕਟ ਹੈ, ਜਿਸ ਨਾਲ ਲਗਭਗ 2 ਲੱਖ ਏਕੜ ਜ਼ਮੀਨ ਨੂੰ ਸਿੰਚਾਈ ਲਈ ਪਾਣੀ ਮਿਲੇਗਾ। ਇਹ ਕੈਨਾਲ ਲਗਭਗ 149 ਕਿਲੋਮੀਟਰ ਲੰਬੀ ਹੈ, ਲਗਭਗ 150 ਕਿਲੋਮੀਟਰ, ਤੇ ਮੁਕਤਸਰ, ਫਿਰੋਜ਼ਪੁਰ ਤੇ ਫਰੀਦਕੋਟ ਜ਼ਿਲ੍ਹਿਆਂ ਵਿੱਚੋਂ ਲੰਘੇਗੀ ਔਰ ਸਰਹਿੰਦ ਫੀਡਰ ਨਾਲ ਲੱਗਦੇ ਇਲਾਕਿਆਂ ਵਿੱਚ ਕਿਸਾਨਾਂ ਦੇ ਆਪਣੇ ਖੇਤਾਂ ਲਈ ਲਿਫਟ ਪੰਪ ਲਗਾ ਕੇ ਪਾਣੀ ਲਿਆਉਣ ਦੀ ਵਿਵਸਥਾ ਕੀਤੀ ਹੋਈ ਹੈ। ਮੈਂ ਜਿਵੇਂ ਕਿਹਾ ਕਿ ਉੱਥੇ ਕੀਤੀ ਗਈ ਹੈ। ਕਿਸਾਨਾਂ ਨੂੰ ਡਰ ਸੀ ਕਿ ਜੇ ਇਹ ਕੈਨਾਲ ਬਣਦੀ ਹੈ ਤੇ ਪੰਪ ਚੱਕ ਦਿੱਤੇ ਜਾਣਗੇ, ਪੰਪ ਬੇਕਾਰ ਹੋ ਜਾਣਗੇ ਤੇ ਖੇਤੀ ਪ੍ਰਭਾਵਿਤ ਹੋਏਗੀ, ਕਿਉਂਕਿ ਫਿਰ ਪਾਣੀ ਦੋ ਨਹਿਰਾਂ 'ਚ ਫਲੋ ਨਾਲ ਜਾਏਗਾ, ਲੈਵਲ ਡਾਊਨ ਹੋਏਗਾ। ਕਈ ਤਰ੍ਹਾਂ ਦੇ ਹੋਰ ਖਦਸ਼ੇ ਕਿਸਾਨਾਂ ਦੇ ਸੀਗੇ। ਸਰਕਾਰ ਨੂੰ ਹੁਣ ਲਗਭਗ 530 ਇਤਰਾਜ਼ ਮਿਲੇ ਨੇ। ਲਗਭਗ 530 ਇਤਰਾਜ਼ ਨੇ ਜਿਹੜੇ ਪੰਜਾਬ ਸਰਕਾਰ ਕੋਲ ਇਸ ਪੂਰੇ ਮਾਮਲੇ ਨੂੰ ਲੈ ਕੇ ਪਹੁੰਚੇ ਨੇ ਔਰ ਇਹਨਾਂ 530 ਇਤਰਾਜ਼ਾਂ ਚੋਂ 524 ਇਤਰਾਜ਼ ਕੱਲੇ ਐਸੇ ਮਸਲੇ ਦੇ ਨੇ ਕਿ ਜੀ ਪੰਪ ਜਿਹੜੇ ਨੇ, ਲਿਫਟ ਪੰਪ ਲਏ ਨੇ, ਉਹ ਤੁਸੀਂ ਹਟਾ ਦੋਗੇ, ਇਸ ਕਰਕੇ ਅਸੀਂ ਇਹ ਵਿਰੋਧ ਕਰ ਰਹੇ ਹਾਂ। ਔਰ ਸਭ ਤੋਂ ਵੱਧ ਇਤਰਾਜ਼ ਜਿਹੜੇ ਨੇ 179, 179, 179 ਜਿਹੜੇ ਨੇ, ਉਹ ਕੱਲੇ ਗਿੱਦੜਬਾਹੇ ਤੋਂ ਮਿਲੇ ਨੇ। ਮਤਲਬ ਮੁਕਤਸਰ ਦੀ ਗਿੱਦੜਬਾਹਾ ਸਬ ਡਿਵੀਜ਼ਨ ਤੋਂ ਕੱਲੇ 180 ਦੇ ਆਸ-ਪਾਸ, 179 ਜਿਹੜੇ ਨੇ ਉਹ ਮਿਲੇ ਨੇ। ਸੋ ਮੌਜੂਦਾ ਸਮੇਂ 'ਚ ਸਰਹਿੰਦ ਫੀਡਰ ਤੇ ਲਗਭਗ 317 ਲਿਫਟ ਪੰਪ ਲੱਗੇ ਨੇ, ਜਿਨ੍ਹਾਂ ਰਾਹੀਂ ਲਗਭਗ 661 ਕਿਊਬਸਿਕ ਪਾਣੀ ਖਿੱਚਿਆ ਜਾ ਰਿਹਾ ਹੈ। ਔਰ ਜਦੋਂ ਇਹ ਪੰਪ ਲੱਗੇ ਹੁੰਦੇ ਆ ਨਾ, ਔਰ ਇਸੇ ਕਰਕੇ ਜਿਹੜਾ ਟੇਲ ਆਪਾਂ ਕਹਿੰਦੇ ਆ ਕਿ ਟੇਲ ਤੱਕ ਪਾਣੀ ਨਹੀਂ ਪਹੁੰਚਦਾ, ਮੁੱਖ ਮੰਤਰੀ ਵੀ ਆਪ ਆਪਣੇ ਬਿਆਨਾਂ 'ਚ ਇਹ ਗੱਲ ਕਹਿੰਦੇ ਆ, ਅਬੋਹਰ, ਫਾਜ਼ਿਲਕਾ ਔਰ ਜਲਾਲਾਬਾਦ ਦੇ ਇਲਾਕਿਆਂ 'ਚ ਐਕਚੁਅਲ 'ਚ ਪਾਣੀ ਨਹੀਂ ਪਹੁੰਚ ਪਾਉਂਦਾ, ਕਿਉਂਕਿ ਉਹ ਪੰਪਾਂ ਰਾਹੀਂ ਖਿੱਚ ਲਿਆ ਜਾਂਦਾ ਸਰਹਿੰਦ ਫੀਡਰ ਤੋਂ। ਸੋ Malwa Canal ਬਣਨ ਨਾਲ ਫਰੀਦਕੋਟ, ਮੁਕਤਸਰ ਤੇ ਫਿਰੋਜ਼ਪੁਰ ਦੇ 62 ਪਿੰਡਾਂ ਨੂੰ ਪਾਣੀ ਮਿਲੇਗਾ। ਇਹ ਤੇ ਰਹੀ ਖਬਰ ਕਿ ਭਈ ਜੋ ਇਤਰਾਜ਼ ਆਏ ਨੇ 540, ਉਹਦੇ ਚੋਂ 531 ਜਾਂ 36 ਜੋ ਜਾਣਕਾਰੀ ਹੈ ਕਿ ਉਹ ਇਕੱਲੇ ਸਿਰਫ ਐਸੇ ਗੱਲ ਨੂੰ ਲੈ ਕੇ ਨੇ ਕਿ ਭਾਈ ਪੰਪ ਤੁਸੀਂ ਹਟਾ ਦੋਗੇ, ਇਸ ਕਰਕੇ ਅਸੀਂ ਇਤਰਾਜ਼ ਇਸ ਕਨਾਲ ਨੂੰ ਲੈ ਕੇ ਜ਼ਾਹਰ ਕਰ ਰਹੇ ਹਾਂ। ਖੈਰ, ਹੁਣ ਮੇਰਾ ਇੱਕ ਵੱਡਾ ਸਵਾਲ ਹੈ ਕਿ ਅੱਜ ਤੋਂ 1.5 ਸਾਲ ਪਹਿਲਾਂ ਇਹਦਾ ਉਦਘਾਟਨ ਕੀਤਾ ਗਿਆ ਕਿ ਜੀ ਇੱਕ ਵੱਡੀ ਨਹਿਰ ਬਣੇਗੀ, ਲਾਈਫ ਲਾਈਨ ਆਫ ਸਾਊਥ ਮਾਲਵਾ ਇਹ ਕਿਹਾ ਗਿਆ।
ਫਿਰ ਸਵਾਲ ਵੱਡਾ ਹੈ ਕਿ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚੋਂ ਲੰਘਣੀ ਸੀ, ਉੱਥੋਂ ਦੇ ਕਿਸਾਨਾਂ ਨੂੰ ਪਾਣੀ ਮਿਲਣਾ ਸੀ। ਫਿਰ ਇਤਰਾਜ਼ ਆਏ, ਪਰ ਇਤਰਾਜ਼ ਆਉਣ 'ਚ ਕੀ ਇੰਨਾ ਸਮਾਂ ਲੱਗ ਗਿਆ, ਜਾਂ ਇਹ ਸਿੱਧੇ ਤੌਰ ਤੇ ਮੰਨ ਰਹੀ ਹੈ ਕਿ ਟਰੋਲਿੰਗ ਤੋਂ ਬਾਅਦ, ਲਗਾਤਾਰ ਸਵਾਲ ਖੜੇ ਹੋਣ ਤੋਂ ਬਾਅਦ ਇਹ ਫੈਸਲਾ ਪੰਜਾਬ ਸਰਕਾਰ ਨੇ ਲਿਆ ਔਰ ਇਹ ਰਿਪੋਰਟ ਜਨਤਕ ਹੋਈ ਹੈ। ਹੁਣ ਮੇਰੇ ਕੋਲ ਇੱਕ ਹੋਰ ਜਾਣਕਾਰੀ ਵੀ ਹੈ, ਹਾਲਾਂਕਿ ਇਹ ਜਾਣਕਾਰੀ ਰਿਪੋਰਟ ਵੀ ਦੇ ਰਹੀ ਹੈ। ਦੇਖੋ, ਸਰਕਾਰ ਜਿਹੜੀ ਹੈ ਨਾ, ਉਹ ਇਵੈਂਟ, ਮੈਂ ਬਾਰ-ਬਾਰ ਕਹਿਣਾ ਹੁੰਦਾ, ਮੇਰੀ ਗੱਲ ਹੋ ਸਕਦਾ ਹੈ ਬੁਰੀ ਲੱਗਦੀ ਹੋਵੇ, ਪਰ ਐਕਚੁਅਲੀ ਜਿਹੜੀ ਸਰਕਾਰ ਹੈ ਨਾ, ਉਹ ਚੱਲਦੀ ਹੈ ਇਵੈਂਟ ਤੇ, ਉਹਨਾਂ ਨੇ ਕਰਨੇ ਹੁੰਦੇ ਆ ਇਵੈਂਟ। ਹੁਣ ਸਵਾਲ ਵੱਡਾ ਹੈ ਕਿ ਮਾਘੀ ਮੇਲੇ ਤੇ ਜਾਣਾ, ਉੱਥੇ ਸਿਆਸੀ ਕਾਨਫਰੰਸ ਵੀ ਲੰਬੇ ਸਮੇਂ ਤੋਂ ਬਾਅਦ ਆਮ ਆਦਮੀ ਪਾਰਟੀ ਕਰਨ ਜਾ ਰਹੀ ਹੈ, ਉੱਥੇ ਕਿਹਾ ਕੀ ਜਾਏ? ਇਹ ਐਲਾਨ ਉੱਥੇ ਹੋਏਗਾ। ਯਾਨੀ ਕਿ ਮਾਘੀ ਮੇਲੇ ਨੂੰ ਇਵੈਂਟ ਦੇ ਤੌਰ ਤੇ, ਕਵਰੇਜ ਦੇ ਤੌਰ ਤੇ, ਅਖਬਾਰਾਂ 'ਚ ਉਹਨੂੰ ਹਾਈਲਾਈਟ ਕਰਨ ਦੇ ਤੌਰ ਤੇ ਇੱਕ ਵੱਡਾ ਫੈਸਲਾ ਹੋ ਸਕਦਾ ਕਿ ਆਮ ਆਦਮੀ ਪਾਰਟੀ ਜਾਂ ਸਰਕਾਰ ਜਿਹੜੀ ਹੈ ਉਸ ਮੰਚ ਤੋਂ ਇਹ ਕਹੇ ਕਿ ਜੀ ਅਸੀਂ ਪੰਪ ਨਹੀਂ ਚੱਕਾਂਗੇ, ਸਰਹਿੰਦ ਫੀਡਰ 'ਚ ਜਿਵੇਂ ਪਾਣੀ ਜਾ ਰਿਹਾ ਜਾਂਦਾ ਰਹੇਗਾ, Malwa Canal ਰਾਹੀਂ ਕੱਲਾ ਇਹਨਾਂ ਤਿੰਨ ਜ਼ਿਲ੍ਹਿਆਂ ਦੇ 62 ਪਿੰਡਾਂ ਨੂੰ ਪਾਣੀ ਦਿੱਤਾ ਜਾਏਗਾ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਫਿਰ ਪਿੱਛੋਂ ਜੈਕਾਰੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਮਤਲਬ ਜਿਵੇਂ ਹੁੰਦਾ ਸਿਆਸੀ ਕਾਨਫਰੰਸਾਂ 'ਚ। ਸੋ ਇੱਕ ਖਬਰ ਬਣ ਜੇਗੀ, ਔਰ ਜਦੋਂ ਖਬਰ ਬਣ ਜੇਗੀ ਤੇ ਕਹਿੰਦੋ ਕਿ ਜੋ ਨੈਗੇਟਿਵਿਟੀ ਇਸ ਮਸਲੇ ਨੂੰ ਲੈ ਕੇ ਲਗਾਤਾਰ ਹੋ ਰਹੀ ਹੈ, ਉਹਨੂੰ ਦੂਰ ਕਰਨ ਦਾ ਇੱਕ ਮੌਕਾ ਵੀ ਮਿਲ ਜਾਏਗਾ ਕਿ ਭਾਈ ਅਸੀਂ ਤਾਂ ਆਪਣੇ ਵਾਅਦੇ ਪੂਰੇ ਕਰ ਰਹੇ ਹਾਂ। ਸੋ ਇੱਕ ਪਰਸੈਪਸ਼ਨ ਗੇਮ ਜਿਹੜੀ ਹੈ, ਉਹ ਹੁਣ Malwa Canal ਨੂੰ ਲੈ ਕੇ ਵੀ ਬਣਨੀ ਸ਼ੁਰੂ ਹੋ ਜਾਣੀ ਹੈ। ਪਰਸੋਂ ਤੱਕ ਤੁਹਾਡੇ ਸਾਹਮਣੇ ਪਿਕਚਰ ਕਲੀਅਰ ਹੋ ਜਾਏਗੀ। ਮੈਂ ਅੱਜ ਜਾਣਕਾਰੀ ਤੁਹਾਨੂੰ ਦੇ ਦਿੱਤੀ, ਟ੍ਰਿਬਿਊਨ 'ਚ ਵੀ ਖਬਰ ਲੱਗ ਗਈ ਹੈ। ਹੁਣ ਸਵਾਲ ਵੱਡਾ ਹੈ ਕਿ ਇੱਕ ਖਬਰ ਅੱਜ ਲੱਗ ਗਈ, ਫਿਰ 14 ਤਰੀਕ ਨੂੰ ਉੱਥੇ ਜੋ ਐਲਾਨ ਹੋਏਗਾ, 15 ਤਰੀਕ ਨੂੰ ਹੋ ਸਕਦਾ ਹੈ, ਫਿਰ ਜੋ 14 ਤਰੀਕ ਨੂੰ, ਦੇਖੋ ਮੈਂ ਹੁਣ ਅੱਜ ਜੋ ਗੱਲ ਕਹਿ ਰਿਹਾ ਧਿਆਨ ਨਾਲ ਸੁਣਿਓ, ਨੋਟ ਕਰਕੇ ਰੱਖ ਲਿਓ ਮੇਰੇ ਤੋਂ। 14 ਤਰੀਕ ਦੀ ਸਵੇਰੇ ਅਖਬਾਰ 'ਚ ਵੱਡਾ ਵੱਡਾ ਇਸ਼ਤਿਹਾਰ ਹੋਏਗਾ, 40 ਮੁਕਤਿਆਂ ਦੀ ਧਰਤੀ ਦੇ ਤਮਾਮ ਸ਼ਹੀਦਾਂ ਨੂੰ ਪ੍ਰਣਾਮ, ਇੱਦਾਂ ਹੱਥ ਜੋੜ ਕੇ। 15 ਤਰੀਕ ਨੂੰ ਸਵੇਰੇ ਇੱਕ ਵੱਡਾ ਇਸ਼ਤਿਹਾਰ ਪੂਰੇ ਅਖਬਾਰਾਂ 'ਚ ਹੋਏਗਾ ਔਰ ਟੀਵੀ ਚੈਨਲਾਂ ਤੇ ਖਬਰਾਂ ਚੱਲਣਗੀਆਂ ਜੋ 90 ਸੈਕਿੰਡ 60 ਸੈਕਿੰਡ ਵਾਲੀਆਂ ਪੇਡ ਹੁੰਦੀਆਂ। ਕਈ ਚੈਨਲ ਤੇ ਸ਼ਾਮੀ ਸਪੈਸ਼ਲ ਰਿਪੋਰਟ ਵੀ ਚਲਾ ਦਿੰਦੇ ਆ, ਲੰਬੀ ਲੰਬੀ, ਬਹੁਤ ਲੰਬਾ ਉਹਦਾ ਬਿੱਲ ਬਣਦਾ। ਇੱਦਾਂ ਦੀ ਗੱਲ ਨਹੀਂ ਹੈ, ਪੈਸਾ ਲੱਗਦਾ ਤੁਹਾਨੂੰ ਦੱਸਣ ਦੇ ਲਈ ਕਿ ਸਰਕਾਰ ਕਰ ਕੀ ਰਹੀ ਹੈ। ਫਿਰ 15 ਤਰੀਕ ਨੂੰ ਅਖਬਾਰਾਂ 'ਚ ਫਰੰਟ ਪੇਜ ਤੇ ਹੋਏਗਾ ਇਤਿਹਾਸਿਕ ਫੈਸਲਾ, ਮਾਲਵੇ ਦੇ ਕਿਸਾਨਾਂ ਲਈ ਵੱਡੀ ਸੌਗਾਤ। 1.5 ਸਾਲ ਪਹਿਲੇ ਵੀ ਸੀ, ਹੁਣ ਵੀ ਹੋਣੀ ਹੈ। ਖੈਰ ਚੰਗੀ ਗੱਲ ਹੈ, ਜੇ ਕੰਮ ਕਰਨਾ ਤੇ ਦੱਸਣਾ ਜ਼ਰੂਰੀ ਵੀ ਹੈ, ਕਿਉਂ ਨਾ ਦੱਸਿਆ ਜਾਏ। ਜੇ ਪੰਜਾਬ 'ਚ ਲੱਖ ਕਰੋੜ ਦਾ ਨਿਵੇਸ਼ ਆ ਗਿਆ ਤੇ ਕਿਉਂ ਨਾ ਮੁੰਬਈ ਏਅਰਪੋਰਟ ਤੇ ਦੱਸੀਏ, ਬੈਂਗਲੌਰ ਤੇ ਦੱਸੀਏ, ਕਲਕੱਤਾ ਤੇ ਦੱਸੀਏ, ਦਿੱਲੀ ਤੇ ਦੱਸੀਏ ਬਈ ਆ ਗਿਆ। ਜਿਹੜੇ ਵਪਾਰੀ ਉੱਥੇ ਘੁੰਮਦੇ ਫਿਰਦੇ ਉਹ ਵੀ ਆ ਕੇ ਪੰਜਾਬ 'ਚ ਪ੍ਰਚਾਰ ਕਰਨ। ਹੁਣ ਸਵਾਲ ਵੱਡਾ ਹੈ ਕਿ ਰੋਜ਼ ਕਤਲੋ ਗਾਰਤ ਹੈ, ਰੋਜ਼ ਮਰਡਰ ਨੇ, ਰੋਜ਼ ਫਿਰੌਤੀਆਂ ਨੇ, ਰੋਜ਼ ਗੈਂਗ ਵਾਰ ਹੈ, ਭਾਈ ਉਹ ਵੀ ਦੱਸ ਦਿਓ। ਉਹ ਨਾ ਦੱਸਿਓ, ਆਣਾ ਨਹੀਂ ਫਿਰ ਕਿਸੇ ਨੇ, ਇਸੇ ਕਰਕੇ ਉਹ ਨਹੀਂ ਦੱਸਦੇ। ਖੈਰ ਪ੍ਰਚਾਰ ਦੀ ਗੱਲ ਹੈ। ਕੁੱਲ ਮਿਲਾ ਕੇ ਮਾਲਵੇ ਦੇ ਲੋਕਾਂ ਨੂੰ ਸੌਗਾਤ ਮਿਲਣ ਜਾ ਰਹੀ ਹੈ 14 ਤਰੀਕ ਨੂੰ।
ਜਦੋਂ ਮਿਲੇਗੀ ਇਹ ਵੀਡੀਓ, ਇੱਕ ਵਾਰ ਫਿਰ ਤੋਂ ਘੁਮਾ ਕੇ ਪਿੱਛੇ ਕਰਕੇ ਦੇਖ ਲਿਓ, ਤੁਹਾਨੂੰ ਸਾਰੀ ਕਹਾਣੀ ਆਪੇ ਸਮਝ ਆ ਜਾਏਗੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।